ਘਰ ਦੇ ਵਿੱਚ ਦਰਖਤ ਆ ਰਹੇ ਸੀ, ਉਹਨਾਂ ਨੂੰ ਕੱਟਿਆ ਨਹੀਂ ਗਿਆ। ਉਹਨਾਂ ਨੂੰ ਬਚਾਉਣ ਦੇ ਲਈ ਇਸ ਬਾਈ ਜੀ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ ਹੈ। ਵਾਤਾਵਰਨ ਪ੍ਰੇਮੀ ਨੇ ਨੁਕਸਾਨ ਨਹੀਂ ਹੋਣ ਦਿੱਤਾ ਇਹਨਾਂ ਰੁੱਖਾਂ ਦਾ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਦੀ ਜਗ੍ਹਾ ਦੇ ਵਿੱਚ ਆ ਰਹੇ ਸੀ। ਇਹ ਰੁੱਖ ਕਹਿੰਦੇ ਘਰ ਦੇ ਵਿੱਚ ਆਉਂਦੇ ਸੀ, ਜਗ੍ਹਾ ਦੇ ਵਿੱਚ, ਜ਼ਮੀਨ ਦੇ ਵਿੱਚ ਆਉਂਦੇ ਸੀ। ਇਹ ਰੁੱਖਾਂ ਨੂੰ ਬਚਾਉਣ ਖਾਤਰ ਤੁਸੀਂ ਆਪਣੀ ਜ਼ਮੀਨ ਛੱਡ ਦਿੱਤੀ।
ਅਸੀਂ ਦੋਨਾਂ ਭਾਈਆਂ ਨੇ ਸਲਾਹ ਕਰਕੇ ਵੀ ਚਲੋ ਕੋਈ ਗੱਲ ਨਹੀਂ, ਸਾਰੀ ਜ਼ਿੰਦਗੀ ਇਹਨਾਂ ਨੇ ਹੀ ਸਾਥ ਦੇਣਾ ਵਾ, ਜ਼ਮੀਨਾਂ ਤਾਂ ਇੱਥੇ ਹੀ ਰਹਿ ਜਾਣੀਆਂ ਨੇ, ਠੀਕ ਆ। ਨਾਲੇ ਇਹਨਾਂ ਦੇ ਮੁੱਲ ਦੀ ਜ਼ਮੀਨ ਕੋਈ ਮਾਇਨੇ ਨਹੀਂ ਰਖਾਉਂਦੀ। ਜੇ ਇਹਨਾਂ ਨੂੰ ਮੈਂ ਪੱਟ ਕੇ ਦੁਬਾਰਾ ਲਾਉਂਦਾ ਜਾਂ ਕੁਛ ਵੀ ਕਰਦਾ ਤਾਂ ਦਸ ਸਾਲ ਕਦ ਆਉਣੇ ਸੀਗੇ। ਇਹਨਾਂ ਦੀਆਂ ਦੁਰਸੀਸਾਂ ਜਿਹੜੀਆਂ ਸਾਰਿਆਂ ਨਾਲੋਂ ਵੱਡੀਆਂ ਨੇ। ਜਾਗਰੂਕ ਕਰ ਰਹੇ ਨੇ, ਸਾਰੇ ਲੱਗੇ ਹੋਏ ਨੇ ਆਪੋ ਆਪਣੇ ਵੀ ਦਰੱਖਤਾਂ ਨੂੰ ਬਚਾਇਆ ਜਾਵੇ, ਦਰੱਖਤ ਨਵੇਂ ਲਾਏ ਜਾਣ। ਨਵੇਂ ਲਾਉਣ ਦਾ ਤਾਂ ਹੀ ਫਾਇਦਾ ਜੇ ਆਪਾਂ ਪੁਰਾਣੇ ਦਰੱਖਤਾਂ ਨੂੰ ਵੀ ਬਚਾ ਸਕੀਏ।
ਕਹਿੰਦੇ ਕਹਿੰਦੇ ਜ਼ਮੀਨ ਦੇ ਅੱਗੇ ਇਹ ਕੋਈ ਕੀਮਤ ਨਹੀਂ, ਵਾਤਾਵਰਨ ਸਾਡੇ ਲਈ ਬਹੁਤ ਜ਼ਰੂਰੀ ਆ। ਜੇ ਗੱਲ ਕਰ ਲਈਏ, ਛੋਟੀ ਛੋਟੀ ਜ਼ਮੀਨ ਦੇ ਇੱਕ ਟੁਕੜੇ ਦੀ ਖਾਤਰ, ਇੱਕ ਵੱਟ ਦੀ ਖਾਤਰ ਕਤਲ ਵੀ ਹੋ ਜਾਂਦੇ ਨੇ। ਤੁਸੀਂ ਫਿਰ ਵੱਡੀ ਜ਼ਮੀਨ ਛੱਡਤੀ ਬਾਈ।
ਮੰਨ ਕੇ ਚੱਲੀਏ ਵੀ ਪੌਣਾ ਵਿਸਵਾ ਹੋ ਗਿਆ, ਲੱਖ ਡੇਢ ਲੱਖ ਦੇ ਕਰੀਬ ਰੇਟ ਹੈਗਾ ਆ ਆਪਣੇ ਉਰੇ ਵਿਸਵੇ ਦਾ, ਤਿੰਨ ਲੱਖ ਰੁਪਈਏ ਦੇ ਕਰੀਬ ਰੇਟ ਆ, ਲੱਖ ਡੇਢ ਲੱਖ ਦੀ ਆ ਜਗ੍ਹਾ ਤਾਂ ਕੋਈ ਮੰਨੇ ਨਹੀਂ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਅਕਸਰ ਉਸਾਰੀ ਕੀਤੀ ਜਾਂਦੀ ਹੈ, Punjab Di gall ਕਰ ਲਈਏ, ਭਾਰਤ ਦੀ ਗੱਲ ਕਰ ਲਈਏ, ਲੱਖਾਂ ਦਰਖਤਾਂ ਦਾ ਨੁਕਸਾਨ ਕੀਤਾ ਜਾਂਦਾ, ਵਾਤਾਵਰਨ ਦਾ ਨੁਕਸਾਨ ਕੀਤਾ ਜਾਂਦਾ। ਪਰ ਅਜਿਹੀ ਇੱਕ ਉਦਾਹਰਨ ਲੈ ਕੇ ਆਏ, ਅਜਿਹੀ ਮਿਸਾਲ ਲੈ ਕੇ ਆਏ, ਪਿੰਡ ਜਰਖੜ ਦੇ ਵਿੱਚ ਮੌਜੂਦ ਖੜੇ ਹਾਂ, ਜਿੱਥੇ ਇੱਕ ਘਰ ਬਣਾਇਆ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਘਰ ਦੇ ਵਿੱਚ ਦਰਖਤ ਆ ਰਹੇ ਸੀ, ਉਹਨਾਂ ਨੂੰ ਕੱਟਿਆ ਨਹੀਂ ਗਿਆ। ਉਹਨਾਂ ਨੂੰ ਬਚਾਉਣ ਦੇ ਲਈ ਇਸ ਬਾਈ ਜੀ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ ਹੈ। ਵਾਤਾਵਰਨ ਨੂੰ ਬਚਾਉਣ ਦੇ ਲਈ, ਦਰਖਤਾਂ ਨੂੰ ਬਚਾਉਣ ਦੇ ਲਈ ਆਪਣੀ ਕੀਮਤੀ ਜਗ੍ਹਾ ਛੱਡ ਦਿੱਤੀ ਗਈ ਹੈ ਕਈ ਫੁੱਟ ਤੇ, ਪਰ ਕਿਤੇ ਨਾ ਕਿਤੇ ਵਾਤਾਵਰਨ ਪ੍ਰੇਮੀ ਨੇ ਨੁਕਸਾਨ ਨਹੀਂ ਹੋਣ ਦਿੱਤਾ ਇਹਨਾਂ ਰੁੱਖਾਂ ਦਾ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਦੀ ਜਗ੍ਹਾ ਦੇ ਵਿੱਚ ਆ ਰਹੇ ਸੀ, ਪਰ ਇਹ ਰੁੱਖ ਨਹੀਂ ਕੱਟੇ ਗਏ, ਰੁੱਖਾਂ ਨੂੰ ਸੰਭਾਲਿਆ ਗਿਆ, ਇਸ ਦੇ ਉਲਟ ਜਗ੍ਹਾ ਛੱਡ ਦਿੱਤੀ ਗਈ। ਪਰ ਜੇ ਇੱਕ ਪਾਸੇ ਗੱਲ ਕਰ ਲਈਏ, ਇਹ ਚੰਦ ਜ਼ਮੀਨ ਦੀ ਖਾਤਰ ਕਈ ਕਤਲ ਵੀ ਹੋ ਜਾਂਦੇ ਨੇ, ਕਈ ਨੌਬਤਾਂ ਅਜਿਹੀਆਂ ਆਈਆਂ ਨੇ, ਨੁਕਸਾਨ ਵੀ ਕੀਤਾ ਜਾਂਦਾ ਇੱਕ ਦੂਸਰੇ ਦਾ। ਬਾਈ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਘਰ ਦੀ ਉਸਾਰੀ ਕਰ ਰਹੇ ਹੋ, ਇਹ ਰੁੱਖ ਕਹਿੰਦੇ ਘਰ ਦੇ ਵਿੱਚ ਆਉਂਦੇ ਸੀ, ਜਗ੍ਹਾ ਦੇ ਵਿੱਚ, ਜ਼ਮੀਨ ਦੇ ਵਿੱਚ ਆਉਂਦੇ ਸੀ। ਇਹ ਰੁੱਖਾਂ ਨੂੰ ਬਚਾਉਣ ਖਾਤਰ ਤੁਸੀਂ ਆਪਣੀ ਜ਼ਮੀਨ ਛੱਡ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ ਜ਼ਮੀਨਾਂ ਤਾਂ ਇੱਥੇ ਹੀ ਰਹਿ ਜਾਣੀਆਂ ਨੇ ਸਭ ਕੁਛ। ਸਾਡੀ ਤਕਰੀਬਨ ਦੋ ਤੋਂ ਤਿੰਨ ਫੁੱਟ ਦੇ ਕਰੀਬ ਜਗ੍ਹਾ ਆਉਂਦੀ ਸੀ, ਹੋਰ ਉਹ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ ਵੈਸੇ। ਅਤੇ ਅਸੀਂ ਦੋਨਾਂ ਭਾਈਆਂ ਨੇ ਰਾਏ ਕੀਤੀ ਵੀ ਕਿਉਂ ਨਾ ਆਪਾਂ ਦਰੱਖਤਾਂ ਨੂੰ ਬਚਾਇਆ ਜਾ ਸਕੇ, ਵੀ ਚਲੋ ਪਰਮਾਤਮਾ ਨੇ ਬਥੇਰਾ ਕੁਛ ਦਿੱਤਾ ਹੋਇਆ। ਇਸੇ ਤਰ੍ਹਾਂ ਅਸੀਂ ਪਹਿਲਾਂ ਵੀ ਇਹੀ ਇੱਕ ਉਪਰਾਲਾ ਕੀਤਾ ਸੀ, ਮੈਂ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸਦਾ। ਹੁਣ ਅਸੀਂ ਨਿਉਂ ਕੱਢਣ ਲੱਗੇ ਤਾਂ ਜਦੋਂ ਮਿਣਤੀ ਗਿਣਤੀ ਹੋਈ ਤਾਂ ਸਾਡੀ ਜਗ੍ਹਾ ਤਿੰਨ ਫੁੱਟ ਅੱਗੇ ਜਾਂਦੀ ਸੀ, ਉਹਦੇ ਕਰਕੇ ਚਾਰ ਦਰੱਖਤਾਂ ਦਾ ਨੁਕਸਾਨ ਹੋ ਰਿਹਾ ਸੀਗਾ। ਇਸੇ ਕਰਕੇ ਚਲੋ ਅਸੀਂ ਦੋਨਾਂ ਭਾਈਆਂ ਨੇ ਸਲਾਹ ਕਰਕੇ ਵੀ ਚਲੋ ਕੋਈ ਗੱਲ ਨਹੀਂ, ਸਾਰੀ ਜ਼ਿੰਦਗੀ ਇਹਨਾਂ ਨੇ ਹੀ ਸਾਥ ਦੇਣਾ ਵਾ, ਜ਼ਮੀਨਾਂ ਤਾਂ ਇੱਥੇ ਹੀ ਰਹਿ ਜਾਣੀਆਂ ਨੇ, ਠੀਕ ਆ। ਨਾਲੇ ਇਹਨਾਂ ਦੇ ਮੁੱਲ ਦੀ ਜ਼ਮੀਨ ਕੋਈ ਮਾਇਨੇ ਨਹੀਂ ਰਖਾਉਂਦੀ, ਜੋ ਇਹਨਾਂ ਨੇ ਆਪਾਂ ਨੂੰ ਦੇ ਜਾਣਾ, ਬੱਚਿਆਂ ਨੂੰ ਦੇ ਜਾਣਾ ਨਾ, ਜ਼ਮੀਨ ਉਹ ਕੋਈ ਖਾਸ ਆਪਣਾ ਉਹਨੂੰ ਕਹਿ ਦਈਏ ਨਾ ਵੀ ਕੋਈ ਦਿਖਾਉਂਦੀ ਨਹੀਂ ਹੈਗੀ ਵੀ ਜ਼ਿਆਦਾ ਕੀਮਤੀ ਆ ਜਾਂ ਕਿਵੇਂ ਵੀ ਆ। ਸੋ ਅਸੀਂ ਉਹੀ ਲੈਂਦੇ ਹੋਏ ਨੇ ਕੱਲ੍ਹ ਜੇ ਸੀ ਬੀ ਆਈ, ਅਸੀਂ ਤਿੰਨ ਫੁੱਟ ਬੈਕ ਕਰ ਲਿਆ ਵੀ ਚਲੋ ਕੋਈ ਗੱਲ ਨਹੀਂ, ਦਰੱਖਤ ਸੇਫ ਰਹਿਣਗੇ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਚਲੋ ਇਹ ਅੱਜ ਦੇ ਨਹੀਂ, ਇਹ ਤਾਂ ਦਸ ਦਸ ਸਾਲ ਦੇ ਲੱਗੇ ਹੋਏ ਨੇ। ਜੇ ਇਹਨਾਂ ਨੂੰ ਮੈਂ ਪੱਟ ਕੇ ਦੁਬਾਰਾ ਲਾਉਂਦਾ ਜਾਂ ਕੁਛ ਵੀ ਕਰਦਾ ਤਾਂ ਦਸ ਸਾਲ ਕਦ ਆਉਣੇ ਸੀਗੇ, ਠੀਕ ਆ। ਬਾਕੀ ਇਹਨਾਂ ਦੀਆਂ ਦਰਸੀਸਾਂ ਜਿਹੜੀਆਂ ਸਾਰਿਆਂ ਨਾਲੋਂ ਵੱਡੀਆਂ ਨੇ, ਕਿਉਂਕਿ ਲੋਕ ਜਾਗਰੂਕ ਕਰ ਰਹੇ ਨੇ, ਸਾਰੇ ਲੱਗੇ ਹੋਏ ਨੇ ਆਪੋ ਆਪਣੇ ਵੀ ਦਰੱਖਤਾਂ ਨੂੰ ਬਚਾਇਆ ਜਾਵੇ, ਦਰੱਖਤ ਨਵੇਂ ਲਾਏ ਜਾਣ। ਨਵੇਂ ਲਾਉਣ ਦਾ ਤਾਂ ਹੀ ਫਾਇਦਾ ਜੇ ਆਪਾਂ ਪੁਰਾਣੇ ਦਰੱਖਤਾਂ ਨੂੰ ਵੀ ਬਚਾ ਸਕੀਏ।
ਕਹਿੰਦੇ ਕਹਿੰਦੇ ਜ਼ਮੀਨ ਦੇ ਅੱਗੇ ਇਹ ਕੋਈ ਕੀਮਤ ਨਹੀਂ, ਵਾਤਾਵਰਨ ਸਾਡੇ ਲਈ ਬਹੁਤ ਜ਼ਰੂਰੀ ਆ। ਪੁਰਾਣੇ ਬਜ਼ੁਰਗਾਂ ਨੇ ਦਰਖਤ ਲਾਏ ਸੀ, ਕਿਤੇ ਨਾ ਕਿਤੇ ਅਸੀਂ ਕੱਟ ਦਿੰਦੇ ਨੁਕਸਾਨ ਹੋਣਾ ਸੀ। ਅਸੀਂ ਵਾਤਾਵਰਨ ਪ੍ਰੇਮੀ ਹਾਂ। ਬਾਈ ਜੀ, ਕੀਮਤ ਗੱਲ ਕਰ ਲਈਏ, ਕਿੰਨੀ ਜਗ੍ਹਾ ਹੋਊਗੀ, ਕਿੰਨੀ ਕੀਮਤ ਹੋਊਗੀ ਇਹਦੀ? ਜੇ ਗੱਲ ਕਰ ਲਈਏ ਛੋਟੀ ਛੋਟੀ ਜ਼ਮੀਨ ਦੇ ਇੱਕ ਟੁਕੜੇ ਦੀ ਖਾਤਰ, ਇੱਕ ਵੱਟ ਦੀ ਖਾਤਰ ਕਤਲ ਵੀ ਹੋ ਜਾਂਦੇ ਨੇ, ਤੁਸੀਂ ਫਿਰ ਵੱਡੀ ਜ਼ਮੀਨ ਛੱਡਤੀ ਬਾਈ।
ਬਾਈ ਜੀ ਇਹ ਤਾਂ ਸੌ ਫੁੱਟ ਲੰਬਾਈ ਆ ਅਤੇ ਮੰਨ ਕੇ ਚੱਲੀਏ ਤਿੰਨ ਫੁੱਟ ਅਸੀਂ ਉਹ ਕਰੀ ਆ, ਤਿੰਨ ਸੌ ਫੁੱਟ ਦੇ ਤਕਰੀਬਨ ਉਹੀ ਬਣ ਗਿਆ, ਠੀਕ ਆ ਜੀ। ਅਤੇ ਮੰਨ ਕੇ ਚੱਲੀਏ ਵੀ ਪੌਣਾ ਵਿਸਵਾ ਹੋ ਗਿਆ, ਲੱਖ ਡੇਢ ਲੱਖ ਦੇ ਕਰੀਬ ਰੇਟ ਹੈਗਾ ਆ ਆਪਣੇ ਉਰੇ ਵਿਸਵੇ ਦਾ, ਤਿੰਨ ਲੱਖ ਰੁਪਈਏ ਦੇ ਕਰੀਬ ਰੇਟ ਆ, ਲੱਖ ਡੇਢ ਲੱਖ ਦੀ ਆ ਜਗ੍ਹਾ ਤਾਂ ਕੋਈ ਮੰਨੇ ਨਹੀਂ।
ਕਿਵੇਂ ਮਾਈਂਡ ਦੇ ਵਿੱਚ ਕਿਵੇਂ ਆਏ, ਕੀ ਤੋਂ ਪ੍ਰੇਰਿਤ ਹੋਏ ਸੀ? ਕਿਸੇ ਨੇ ਕਿਹਾ ਸੀ ਕਿ ਉੱਦਾਂ ਹੀ ਮੰਨ ਲਓ ਉੱਦਾਂ ਹੀ ਹੋ ਗਿਆ ਸੀ, ਨਹੀਂ ਯਾਰ ਰੁੱਖ ਬਚਾਉਣੇ ਨੇ ਆਪਾਂ, ਹੁਣ ਰੁੱਖਾਂ ਪ੍ਰਤੀ ਚੱਲ ਵੀ ਰਹੀ ਆ, ਰੁੱਖ ਬਚਾਓ ਵਾਤਾਵਰਨ ਬਚਾਓ ਮੁਹਿੰਮਾਂ ਵੀ ਚਲਾਈਆਂ ਜਾਂਦੀਆਂ, ਸਰਕਾਰ ਵੱਲੋਂ ਵੀ ਚਲਾਈਆਂ ਜਾਂਦੀਆਂ, ਅਸੀਂ ਵੀ ਰੁੱਖ ਲਗਾ ਰਹੇ ਹਾਂ, ਕਿਵੇਂ ਪ੍ਰੇਰਿਤ ਹੋਏ ਸੀ?
ਅਸੀਂ ਨਾ ਤਕਰੀਬਨ ਪਹਿਲਾਂ ਤੋਂ ਹੀ ਰੁੱਖਾਂ ਲਈ ਪ੍ਰਤੀ ਬਹੁਤ ਜ਼ਿਆਦਾ ਸੀਗੇ ਗੰਭੀਰ। ਸੋ ਪਹਿਲਾਂ ਵੀ ਅਸੀਂ ਜਦ ਕੋਠੀ ਪਾਉਣ ਲੱਗੇ ਹਾਂ, ਪਹਿਲਾਂ ਅੰਦਰ ਲੱਗੇ ਹੋਏ ਸੀ। ਚਲੋ ਪਹਿਲਾਂ ਟਾਈਮ ਦੇ ਕੋਈ ਮਨ ਚਿੱਤ ਨਹੀਂ ਸੀ ਵੀ ਇੱਥੇ ਕੋਠੀ ਵੀ ਪਾਉਣੀ ਹੈ ਜਾਂ ਆਹ ਵੀ ਕਰਨਾ ਵਾ। ਸੋ ਮੈਂ ਤੁਹਾਨੂੰ ਦਿਖਾਉਣਾ ਆ, ਜੇ ਤੁਸੀਂ ਮੇਰੇ ਨਾਲ ਚੱਲੋ। ਕੋਠੀ ਪਾਈ ਆ, ਉਹਦੇ ਅੰਦਰ ਸੱਤ ਦਰੱਖਤ ਖੜ੍ਹੇ ਸੀਗੇ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਕਰਕੇ ਆਪਣੀ ਜੋ ਗਾਈਡੈਂਸ ਲੈ ਲੈ ਕੇ ਉਹਨਾਂ ਤੋਂ, ਜੋ ਮਾਲੀ ਆਉਂਦੇ ਨੇ, ਗਾਈਡ ਲੈ ਕੇ ਬਾਹਰ ਉੱਦਾਂ ਦੇ ਖੱਡੇ ਕੱਢ ਕੇ ਉਹਨਾਂ ਨੂੰ ਸਪੈਸ਼ਲ ਉਸੇ ਤਰ੍ਹਾਂ ਉਹਨਾਂ ਨੂੰ ਸਾਰੀ ਦਵਾਈ ਬੂਟੀ ਪਾ ਕੇ ਲਗਾਏ ਨੇ। ਚਲੋ ਉਹਨਾਂ ਨੇ ਹੁਣ ਕਿਹਾ ਵੀ ਉਹ ਚੱਲ ਜਾਣਗੇ ਦਰੱਖਤ, ਅਤੇ ਸਾਨੂੰ ਇਹੀ ਖੁਸ਼ੀ ਬਹੁਤ ਹੋਊਗੀ ਵੀ ਜੇ ਉਹ ਸੱਤ ਦਰੱਖਤ ਹੋਰ ਚੱਲ ਜਾਣ ਨਾ, ਮਨ ਨੂੰ ਸੰਤੁਸ਼ਟੀ ਆ ਸਾਨੂੰ।
ਠੀਕ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਾਡਾ ਮਕਸਦ ਅਜਿਹਾ ਨਹੀਂ ਹੈ। ਉਹਨਾਂ ਲੋਕਾਂ ਨੂੰ ਮੋਟੀਵੇਟ ਕਰਨਾ, ਉਹਨਾਂ ਲੋਕਾਂ ਨੂੰ ਅਵੇਅਰ ਕਰਨਾ ਵਾਤਾਵਰਨ ਪ੍ਰਤੀ, ਜਿਹੜੇ ਕਿਤੇ ਨਾ ਕਿਤੇ ਅਜਿਹਾ ਕਰ ਦਿੰਦੇ ਨੇ ਕਿ ਰੁੱਖ ਕਿਤੇ ਨਾ ਕਿਤੇ ਉੜਿੱਕਾ ਬਣ ਜਾਂਦਾ, ਰੁੱਖ ਜ਼ਰੂਰ ਕੱਟ ਦਿੰਦੇ ਨੇ। ਪੁਰਾਤਨ ਸਮੇਂ ਦੀ ਗੱਲ ਕਰ ਲਈਏ, ਪੁਰਾਣੇ ਸਮੇਂ ਦੀ ਗੱਲ ਕਰ ਲਈਏ, ਸਾਡੇ ਘਰਾਂ ਦੇ ਵਿੱਚ ਇੱਕ ਜਾਂ ਦੋ ਰੁੱਖ ਜ਼ਰੂਰ ਹੋਇਆ ਕਰਦੇ ਸੀ। ਹੁਣ ਪਰ ਘਰਾਂ ਦੀ ਉਸਾਰੀ ਤਾਂ ਅਸੀਂ ਕਰਦੇ ਹਾਂ, ਰੁੱਖ ਲਗਾਉਣਾ ਜ਼ਰੂਰ ਭੁੱਲ ਗਏ, ਰੁੱਖ ਨਹੀਂ ਘਰਾਂ ਦੇ ਵਿੱਚ। ਇਹ ਵੱਖਰੀ ਮਿਸਾਲ ਹੈ ਪਿੰਡ ਜਰਖੜ ਦੇ ਵਿੱਚ ਬਲਜਿੰਦਰ ਸਰਪੰਚ ਉਹਨਾਂ ਦੇ ਗ੍ਰਹਿ ਦੇ ਵਿੱਚ ਮੌਜੂਦ ਹਾਂ। ਅੱਛਾ ਬਾਈ ਜੀ, ਇਹ ਰੁੱਖਾਂ ਦੀ ਗੱਲ ਕਰਦੇ ਹੋ ਤੁਸੀਂ, ਇਹ ਕਿਤੇ ਨਾ ਕਿਤੇ ਅੰਦਰ ਖੜੇ ਸੀਗੇ ਤਾਂ ਬਾਹਰ ਲੈ ਕੇ ਆਉਂਦੇ ਨੇ?
ਜੀ ਜੀ ਜੀ, ਇਹੀ ਰੁੱਖ ਸੀਗੇ, ਕੰਧ ਦੇ ਨਾਲ ਸੀਗੇ। ਸੋ ਹੁਣ ਅਸੀਂ ਪਾਮ ਲਾਏ ਆ। ਤੋ ਮਜਬੂਰੀ ਵੀ ਲਾ ਲਓ ਚਾਹੇ ਕੁਛ ਵੀ ਲਾ ਲਓ, ਪਰ ਇਹਨਾਂ ਦਾ ਅਸੀਂ ਵੱਧ ਤੋਂ ਵੱਧ ਖਿਆਲ ਰੱਖਿਆ ਕਿਉਂਕਿ ਇਹ ਦਸ ਸਾਲ ਦੇ ਤਕਰੀਬਨ ਲੱਗੇ ਨੇ, ਦਸ ਬਾਰਾਂ ਸਾਲ ਦੇ। ਅਤੇ ਇਸੇ ਕਰਕੇ ਅਸੀਂ ਗਾਈਡਲਾਈਨਸ ਲੈ ਕੇ ਇਹਨਾਂ ਦੀ ਵੀ ਕਿੱਦਾਂ ਇਹ ਚੱਲ ਸਕਦੇ ਆ, ਅਤੇ ਉਸੇ ਹਿਸਾਬ ਨਾਲ ਇਹਨੂੰ ਲਾਇਆ ਵਾ। ਸੋ ਪਰਮਾਤਮਾ ਅੱਗੇ ਵੀ ਅਸੀਂ ਕਰਦੇ ਨਿੱਕਾ ਜਿਹਾ ਉਪਰਾਲਾ ਕੀਤਾ ਵੀ ਇਹ ਚੱਲ ਜਾਣ। ਸੋ ਮਾਲੀ ਆ, ਉਹ ਵੀ ਦਸ ਦਿਨ ਬਾਅਦ ਜਾਂ ਅੱਠ ਦਿਨ ਬਾਅਦ ਇਹਨੂੰ ਚੈੱਕ ਕਰਕੇ ਜਾਂਦਾ ਆ। ਸੋ ਮੈਂ ਬੇਨਤੀ ਇਹੀ ਕਰੂੰਗਾ ਵੀ ਰੁੱਖਾਂ ਨੂੰ ਵੱਢੋ ਨਾ। ਸੋ ਬੇਨਤੀ ਆ, ਸੰਭਾਲੋ ਜਿੰਨਾ ਵੀ ਹੋ ਸਕਦਾ। ਚਲੋ ਮਜਬੂਰੀ ਬਣ ਜਾਂਦੀ ਹੈ, ਕਈ ਵਾਰ ਆਪਾਂ ਨੂੰ ਕਰਨਾ ਪੈਂਦਾ ਆ, ਪਰ ਉਹਦਾ ਹੱਲ ਹੈ ਵੀ ਆਪਾਂ ਉਹਨਾਂ ਨੂੰ ਗਾਹਾਂ ਚਾਕਣੀ ਮਾਰ ਕੇ ਜਿੱਦਾਂ ਵੀ ਹੈਗਾ ਵਾ ਗਾਈਡ ਲੈ ਲਓ। ਜੇ ਆਪਾਂ ਨੂੰ ਨਹੀਂ ਨੌਲੇਜ ਹੈਗੀ, ਕਿਸੇ ਤੋਂ ਨੌਲੇਜ ਲੈ ਲਓ ਵੀ ਇਹਨਾਂ ਨੂੰ ਅਸੀਂ ਚਲਾਉਣਾ ਚਾਹੁੰਦੇ ਹਾਂ, ਕਿਵੇਂ ਚੱਲਣਗੇ।
ਅਜਿਹਾ ਸਮਾਂ ਚੱਲ ਰਿਹਾ ਬਾਈ ਜੀ, ਅਸੀਂ ਰੁੱਖ ਨਹੀਂ ਲਗਾਉਣਾ ਚਾਹੁੰਦੇ, ਛਾਵੇਂ ਜ਼ਰੂਰ ਬੈਠਣਾ ਚਾਹੁੰਦੇ ਹਾਂ। ਅਸੀਂ ਜਦੋਂ ਬਾਹਰ ਜਾਂਦੇ ਹਾਂ, ਸਾਡੀ ਗੱਡੀ ਵੀ ਪਾਰਕ ਛਾਵੇਂ ਹੋਵੇ, ਛਾਂ 'ਚ ਬੈਠੇ ਹੋਈਏ, ਪਰ ਰੁੱਖ ਲਗਾਉਣ ਨੂੰ ਕਹਿੰਦੇ ਰੁੱਖ ਨਹੀਂ ਲਗਾ ਸਕਦੇ ਅਸੀਂ, ਏਸੀ ਜ਼ਰੂਰ ਲਗਾ ਲਾਂਗੇ। ਪਰ ਵੱਖਰੀ ਮਿਸਾਲ ਆ, ਤੁਸੀਂ ਰੁੱਖ ਬਚਾ ਰਹੇ ਹੋ ਇੱਥੇ। ਜੇ ਗੱਲ ਕਰ ਲਈਏ ਪਸ਼ੂ ਵੀ ਬੰਨੇ ਹੋਣਗੇ, ਕੋਈ ਰੁੱਕ ਵੀ ਸਕਦਾ, ਕੋਈ ਬੈਠ ਵੀ ਸਕਦਾ ਇਹਨਾਂ ਦੀ ਛਾਵਾਂ 'ਚ।
ਜੀ, ਤਾਂ ਹੀ ਤਾਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਇੱਕ ਰੁੱਖ ਸੌ ਸੁੱਖ। ਪਰ ਹੁਣ ਹਰੇਕ ਦੇ ਘਰਾਂ ਦੇ ਵਿੱਚ ਬਿਮਾਰੀਆਂ ਨੇ ਇੰਨਾ ਘਰ ਕਰ ਲਿਆ ਕਿ ਇੱਧਰ ਨੂੰ ਆਪਾਂ ਲੋਕ ਆ ਹੀ ਨਹੀਂ ਰਹੇ। ਅੱਜ ਤੋਂ ਵੀ ਜੇ ਅੱਜ ਵੀ ਆਪਾਂ ਲਾਉਣ ਲੱਗੀਏ ਨਾ, ਤਾਂ ਪੰਦਰਾਂ ਸਾਲ ਵੀਹ ਸਾਲ ਲੱਗ ਜਾਣੇ ਆਪਾਂ ਨੂੰ ਜਾਂ ਬਿਮਾਰੀਆਂ ਨੂੰ ਕੱਢਣ ਨੂੰ, ਜੇ ਸਹੀ ਤਰੀਕੇ ਨਾਲ ਰੁੱਖ ਲਾਉਣ ਲੱਗੀਏ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ।
ਨਿੰਮ ਹੁੰਦੀ ਸੀ ਸਾਡੇ ਘਰ ਦੇ ਵਿੱਚ ਅਜਿਹੇ ਰੁੱਖ ਹੁੰਦੇ ਸੀ, ਨਿੰਮ ਦੀ ਗੱਲ ਕਰ ਲਈਏ, ਬੜੇ ਹੀ ਗੁਣਕਾਰੀ ਆ ਨਿੰਮ, ਨਹੀਂ ਬਿਮਾਰੀਆਂ ਲੱਗਦੀਆਂ ਸੀ, ਨੇੜੇ ਨਹੀਂ ਆਉਂਦੀਆਂ ਸੀ ਬਿਮਾਰੀਆਂ, ਲੋਕ ਦਾਤਣ ਕਰਦੇ ਸੀ। ਹੁਣ ਅਜਿਹਾ ਯੁੱਗ ਆ ਗਿਆ, ਨਿੰਮ ਤਾਂ ਦਰੱਖਤ ਹੀ ਨਹੀਂ ਲੱਭਦੇ, ਅਜਿਹੇ ਰੁੱਖ ਹੀ ਨਹੀਂ ਮਿਲਦੇ ਸਾਡੇ ਘਰਾਂ ਦੇ ਵਿੱਚ। ਟਾਹਲੀਆਂ ਹੁੰਦੀਆਂ ਸੀ, ਕਿੱਕਰਾਂ ਹੁੰਦੀਆਂ ਸੀ।
ਉਹ ਤਾਂ ਜੀ ਮੈਨੂੰ ਦੇਖੇ ਨੂੰ ਹੀ ਬਹੁਤ ਟਾਈਮ ਹੋ ਗਿਆ। ਕੁਛ ਆ ਰਹਿੰਦੇ ਖੂੰਹਦੀ ਸੂਆ ਨਿਕਲਿਆ ਸਾਡੇ ਨਾਲ ਦੀ। ਅਸੀਂ ਵੀ ਉਹਨਾਂ ਨੂੰ ਬਹੁਤ ਬੇਨਤੀਆਂ ਕੀਤੀਆਂ ਵੀ ਰੁੱਖ ਨਾ ਪੱਟੇ ਜਾਣ, ਵੀ ਵੱਧ ਤੋਂ ਵੱਧ ਜਿੰਨਾ ਵੀ ਬਚਾਅ ਹੋ ਸਕਦਾ, ਪਰ ਉਹਨਾਂ ਨੇ ਵੀ ਸਾਡੀ ਬੇਨਤੀ ਪ੍ਰਵਾਨ ਕੀਤੀ ਵੀ ਜਿੰਨਾ ਵੀ ਉਹਨਾਂ ਤੋਂ ਹੋ ਸਕਿਆ ਰੁੱਖ ਬਚਾਏ। ਪਰ ਉਹਨਾਂ ਦੀ ਵੀ ਮਜਬੂਰੀ ਸੀ, ਪੱਕਾ ਸੂਆ ਹੋਣਾ ਸੀ, ਕਿੱਕਰਾਂ ਸੀਗੀਆਂ ਉੱਥੇ ਨਾਲ ਲੱਗੀਆਂ ਹੋਈਆਂ, ਠੀਕ ਆ ਜੀ, ਡੇਕਾਂ ਵੀ ਸੀਗੀਆਂ ਕਾਫੀ, ਅਤੇ ਸਾਡੀਆਂ ਆਪਦੀਆਂ ਵੀ ਬਹੁਤ ਲਾਈਆਂ। ਦੁੱਖ ਹੁੰਦਾ ਸੀ ਜਦੋਂ ਉਹ ਪੱਟਦੇ ਸੀਗੇ, ਪਰ ਮਜਬੂਰੀ ਸੀਗੀ। ਪਰ ਉਹਨਾਂ ਨੇ ਫਿਰ ਵੀ ਸਾਡੇ ਕਹਿਣ 'ਤੇ ਬਹੁਤ ਜ਼ਿਆਦਾ ਧੀਰਜ ਗਤੀ 'ਚ ਚੱਲੇ ਨੇ ਕਿ ਰੁੱਖ ਇੱਦਾਂ ਦੇ ਇੱਦਾਂ ਚੱਲ ਪੈਣ। ਸੋ ਬੇਨਤੀ ਇਹੀ ਆ ਸਾਰਿਆਂ ਨੂੰ, ਅਸੀਂ ਤਾਂ ਇਹੀ ਕਹਾਂਗੇ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਨਾ ਰੁੱਖ ਲਗਾਓ। ਜੋ ਵੱਡੇ ਰੁੱਖ ਹੋ ਗਏ ਨਾ, ਉਹਨਾਂ ਨੂੰ ਅੱਜ ਆਪਾਂ ਲਾਉਂਦੇ ਹਾਂ, ਇਹਨੂੰ ਦਸ ਸਾਲ ਕਦ ਹੋਣੇ ਆ।
ਕਿਤੇ ਨਾ ਕਿਤੇ ਜੇ ਅਸੀਂ ਉਸਾਰੀਆਂ ਵੀ ਕਰਦੇ ਹਾਂ, ਘਰ ਵੀ ਬਣਾਉਂਦੇ ਹਾਂ, ਕੋਠੀਆਂ ਵੀ ਬਣਾਉਂਦੇ ਹਾਂ, ਸੜਕਾਂ ਵੀ ਬਣਾਉਂਦੇ ਹਾਂ, ਰੁੱਖਾਂ ਨੂੰ ਕਿਸੇ ਵੱਖਰੇ ਢੰਗ ਨਾਲ ਬਚਾਇਆ ਵੀ ਜਾ ਸਕਦਾ। ਬਾਹਰਲੇ ਫੋਰਨ ਕੰਟਰੀਆਂ 'ਚ ਦੇਖ ਲਈਏ ਅਸੀਂ, ਰੁੱਖ ਬਚਾਏ ਜਾਂਦੇ ਨੇ ਪਹਿਲਾਂ ਸੜਕਾਂ ਦੇ ਵਿਚਾਲੇ ਅਜਿਹਾ ਡਿਜ਼ਾਈਨ ਤਿਆਰ ਕੀਤਾ ਜਾਂਦਾ, ਕੋਠੀਆਂ 'ਚ ਅਜਿਹਾ ਡਿਜ਼ਾਈਨ ਤਿਆਰ ਕੀਤਾ ਜਾਂਦਾ, ਰੁੱਖ ਬਚ ਜਾਂਦੇ ਨੇ।
ਜੀ ਜੀ, ਮੈਂ ਤੁਹਾਨੂੰ ਉਹੀ ਦੱਸਦਾ ਜੀ ਵੀ ਚਲੋ ਥੋੜ੍ਹਾ ਜਿਹਾ ਤੁਸੀਂ ਜਲਦੀ ਆ ਗਏ, ਜਦੋਂ ਆਪਾਂ ਕੋਠੀ ਦੀ ਓਪਨਿੰਗ ਕਰਾਂਗੇ ਨਾ, ਤੁਸੀਂ ਇਹ ਕੋਠੀ ਘੱਟ ਦਿਖੂਗੀ, ਰੁੱਖ ਜ਼ਿਆਦਾ ਦੇਖਣਗੇ। ਅਸੀਂ ਦੋ ਹੀ ਭਾਈ ਅਸੀਂ ਲੈ ਕੇ ਚੱਲੇ ਹਾਂ ਵੀ ਰੁੱਖਾਂ ਨਾਲ ਇੰਨਾ ਜ਼ਿਆਦਾ ਇਹਨੂੰ ਕਰਨਾ ਮਾ ਵੀ ਬਾਕੀ ਲੋਕ ਕੋਠੀ ਨੂੰ ਧਿਆਨ ਘੱਟ ਹੋਵੇ, ਰੁੱਖਾਂ ਕੰਨੀ ਜ਼ਿਆਦਾ ਹੋਵੇ, ਵੀ ਬਾਕੀ ਰੁੱਖਾਂ ਵਾਲੀ ਕੋਠੀ ਬਚਦੀ।
ਇਹ ਨਹੀਂ ਵੀ ਕੋਠੀ ਦਿਖਾਉਣੀ ਆ, ਵਾਤਾਵਰਨ ਵੀ।
ਹਾਂਜੀ, ਵਾਤਾਵਰਨ ਵੀ ਜ਼ਰੂਰ ਦੇਖਣਾ ਆ।
ਠੀਕ ਹੈ, ਠੀਕ ਹੈ। ਤੁਸੀਂ ਤੁਸੀਂ ਇੱਥੇ ਵਾਤਾਵਰਨ ਪ੍ਰੇਮੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਕਿ ਰੁੱਖ ਵੱਧ ਜ਼ਿਆਦਾ ਲਗਾਏ ਜਾਣ, ਕਿਵੇਂ ਵਾਤਾਵਰਨ ਬਚਾਇਆ ਜਾਵੇ?
ਵੀਰੇ ਵੱਧ ਤੋਂ ਵੱਧ ਮੈਂ ਤਾਂ ਇਹੀ ਕਹੂੰਗਾ ਵੀ ਰੁੱਖ ਲਗਾਓ ਵੱਧ ਤੋਂ ਵੱਧ, ਵੀ ਆਪਾਂ ਤਾਂ ਹੀ ਬਚਾਅ ਹੋ ਸਕਦਾ। ਬਸ ਮੇਰਾ ਇਹੀ ਕਹਿਣਾ।
ਠੀਕ ਹੈ, ਕੁਝ ਕਹਿਣਾ ਚਾਹੁੰਦੇ ਹੋ ਵਾਤਾਵਰਨ ਪ੍ਰੇਮੀਆਂ ਨੂੰ, ਕੋਈ ਸੁਨੇਹਾ ਤੁਹਾਡਾ ਜਿਹੜਾ ਕੁਝ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇੰਨੇ ਜੋਗਾ ਤਾਂ ਹੈ ਨਹੀਂ ਗਾ, ਬਸ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ। ਸੋ ਸਾਨੂੰ ਦੇਖ ਕੇ ਜੇ ਇੱਕ ਦੋ ਨੇ ਵੀ ਇੱਦਾਂ ਦਾ ਕਰ ਲਿਆ, ਸੋ ਸਾਡੇ ਮਨ ਨੂੰ ਸੰਤੁਸ਼ਟੀ ਹੋਊਗੀ ਵੀ ਹਾਂ ਯਾਰ ਅਸੀਂ ਕੁਛ ਕੀਤਾ ਨਵਾਂ, ਤਾਂ ਲੋਕਾਂ ਨੇ ਵੀ ਕੁਛ ਅੱਗੇ ਕੀਤਾ। ਹੁਣ ਦੇਖ ਲਓ ਨਿੱਕੇ ਨਿੱਕੇ ਬੱਚੇ ਨੇ, ਆਪਾਂ ਡਾਕਟਰਾਂ ਦੇ ਲੈ ਕੇ ਫਿਰੀ ਜਾਂਦੇ ਹਾਂ। ਅੱਗੇ ਵੀ ਬੱਚੇ ਹੁੰਦੇ ਸੀ, ਠੀਕ ਆ, ਅਤੇ ਆਪਾਂ ਵੀ ਨਿਕਲੇ ਹਾਂ ਉਹ ਚੀਜ਼ਾਂ ਦੇ ਵਿੱਚੋਂ, ਕਦੇ ਕਿਹੜੇ ਡਾਕਟਰ ਕੋਲ ਜਾਂਦੇ ਰਹੇ ਹਾਂ, ਸੱਤ ਸੱਤ ਸੌ, ਅੱਠ ਅੱਠ ਸੌ, ਹਜ਼ਾਰ ਹਜ਼ਾਰ ਵੀ ਫੀਸ ਦਿੰਦੇ ਰਹੇ ਹੁਣ ਡਾਕਟਰਾਂ ਦੀ।
ਠੀਕ ਹੈ,
ਜੇ ਉਹੀ ਰੁੱਖ ਲਗਾ ਲਾਂਗੇ, ਉਹ ਚੀਜ਼ਾਂ ਤੋਂ ਤਾਂ ਬਚ ਜਾਂਗੇ ਨਾ।
ਠੀਕ ਹੈ, ਧੰਨਵਾਦ।
ਹਾਂਜੀ, ਓਕੇ ਜੀ।
ਅੱਛਾ ਬਾਈ ਜੀ, ਇੱਥੇ ਨਿਉ ਕੱਢੀ ਆ ਤੁਸੀਂ, ਕਿੱਥੋਂ ਤੱਕ ਜਗ੍ਹਾ ਸੀ ਤੁਹਾਡੀ?
ਸਾਡੀ ਜਗ੍ਹਾ ਜੀ ਆਹ ਸਰੀਆ ਗੱਡਿਆ ਹੋਇਆ, ਅੱਗੇ ਤੁਸੀਂ ਉਹ ਇੱਟਾਂ ਦੇਖੀਆਂ ਨੇ, ਅਤੇ ਇੱਥੇ ਤੱਕ ਜਗ੍ਹਾ ਆ ਰਹੀ ਆ ਆਪਣੀ।
ਹੂੰ
ਇਸੇ ਕਰਕੇ ਅਸੀਂ ਦੋ ਤਿੰਨ ਤਿੰਨ ਫੁੱਟ ਬੈਕ ਲੈ ਗਏ ਹਾਂ।
ਹੂੰ ਰੁਕਿਆ ਨਹੀਂ ਕਿਸੇ ਨੇ ਯਾਰ ਤੂੰ ਜਗ੍ਹਾ ਛੱਡ ਰਿਹਾ ਆਪਣੀ ਚਾਰ ਰੁੱਖਾਂ ਦੀ ਖਾਤਰ?
ਨਹੀਂ, ਜੋ ਦੇਖੋ ਅਸੀਂ ਦੋ ਹੀ ਭਾਈ ਹਾਂ, ਹੋਰ ਤੀਜਾ ਕੋਈ ਹੈ ਨਹੀਂ ਗਾ ਵੀ ਹਾਂ ਕੋਈ ਕਿਸੇ ਦਾ ਕਿੱਦਾਂ ਦਾ ਸੁਭਾਅ ਹੁੰਦਾ, ਸਾਡਾ ਦੋਨਾਂ ਦਾ ਇੱਕੋ ਜਿਹਾ ਸੁਭਾਅ ਆ। ਮੈਂ ਕਿਹਾ, ਉਹਨਾਂ ਨੇ ਕਹਿ ਤਾ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲਾ, ਆਪਣੇ ਰੁੱਖ ਬਚਣੇ ਚਾਹੀਦੇ।
ਠੀਕ ਹੈ, ਠੀਕ ਇਹ ਜਗ੍ਹਾ ਦੱਸਦੀ ਆ, ਇੱਥੇ ਜਿਹੜੀ ਨਿਉ ਕੱਢੀ ਗਈ ਆ, ਇਸ ਜਗ੍ਹਾ ਤੇ ਜਿੱਥੇ ਸਰੀਆ ਲਗਾਇਆ ਗਿਆ, ਇਸ ਜਗ੍ਹਾ ਤੱਕ ਸੀ ਬਾਈ ਬਾਈ ਜੀ ਉਹਨਾਂ ਦੀ ਜਗ੍ਹਾ, ਪਰ ਉਹਨਾਂ ਨੇ ਜਗ੍ਹਾ ਛੱਡਤੀ।
ਜੀ ਜੀ।
ਇਹ ਰੁੱਖ ਨੇ, ਚਾਰ ਪੰਜ ਰੁੱਖ ਆਉਂਦੇ ਸੀਗੇ, ਪਰ ਰੁੱਖਾਂ ਦੀ ਸੰਭਾਲ ਖਾਤਰ ਆਪਣੀ ਜਗ੍ਹਾ ਛੱਡ ਦਿੱਤੀ ਇਹਨਾਂ ਨੇ। ਇਹ ਵੀਡੀਓ ਫੇਰ ਕਹਿ ਦਿੰਦਾ ਮੈਂ, ਬਣਾਉਣ ਦਾ ਸਾਡਾ ਮਕਸਦ ਸਿਰਫ ਇੰਨਾ ਵਾ, ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਵਾਤਾਵਰਨ ਪ੍ਰਤੀ, ਜਿਹੜੇ ਕਿਤੇ ਨਾ ਕਿਤੇ ਅਜਿਹਾ ਡਿੱਕਾ ਸਮਝ ਲੈਂਦੇ ਨੇ ਕਿ ਰੁੱਖ ਆ ਗਏ। ਰੁੱਖਾਂ ਨੂੰ ਤੁਸੀਂ ਬਚਾ ਵੀ ਸਕਦੇ ਹੋ, ਬੇਸ਼ੱਕ ਡਿਜ਼ਾਈਨ ਅਜਿਹਾ ਤਿਆਰ ਕਰ ਸਕਦੇ ਹੋ ਕਿ ਰੁੱਖ ਬਚ ਸਕਣ, ਭਾਵੇਂ ਤੁਹਾਡੇ ਕੋਲ ਜਗ੍ਹਾ ਦੀ ਤੰਗੀ ਹੋਵੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਨਾਲ।